ਕੌਣ ਲਿਆਵੇ ਗੋਭੀ ਜੀ, ਕੌਣ ਲਿਆਵੇ ਬੜੀਆਂ? ਕੌਣ ਲਿਆਵੇ ਗੋਭੀ ਜੀ, ਕੌਣ ਲਿਆਵੇ ਬੜੀਆਂ? ਕੌਣ ਲਿਆਵੇ ਜੀ ਮਟਰ ਦੀਆਂ ਫਲੀਆਂ? ਕੌਣ ਲਿਆਵੇ ਜੀ ਮਟਰ ਦੀਆਂ ਫਲੀਆਂ? ਜੇਠ ਲਿਆਵੇ ਗੋਭੀ, ਦਿਓਰ ਲਿਆਵੇ ਬੜੀਆਂ। ਜੇਠ ਲਿਆਵੇ ਗੋਭੀ, ਦਿਓਰ ਲਿਆਵੇ ਬੜੀਆਂ। ਆਪ ਲਿਆਵੇ ਜੀ ਮਟਰ ਦੀਆਂ ਫਲੀਆਂ। ਆਪ ਲਿਆਵੇ ਜੀ ਮਟਰ ਦੀਆਂ ਫਲੀਆਂ। ਕੌਣ ਬਣਾਵੇ ਗੋਭੀ ਜੀ, ਕੌਣ ਬਣਾਵੇ ਬੜੀਆਂ? ਕੌਣ ਬਣਾਵੇ ਗੋਭੀ ਜੀ, ਕੌਣ ਬਣਾਵੇ ਬੜੀਆਂ? ਕੌਣ ਬਣਾਵੇ ਜੀ ਮਟਰ ਦੀਆਂ ਫਲੀਆਂ? ਕੌਣ ਬਣਾਵੇ ਜੀ ਮਟਰ ਦੀਆਂ ਫਲੀਆਂ? ਜਠਾਣੀ ਬਣਾਵੇ ਗੋਭੀ, ਦਰਾਣੀ ਬਣਾਵੇ ਬੜੀਆਂ। ਜਠਾਣੀ ਬਣਾਵੇ ਗੋਭੀ, ਦਰਾਣੀ ਬਣਾਵੇ ਬੜੀਆਂ। ਮੈਂ ਆਪ ਬਣਾਵਾਂ ਜੀ ਮਟਰ ਦੀਆਂ ਫਲੀਆਂ। ਆਪ ਬਣਾਵਾਂ ਜੀ ਮਟਰ ਦੀਆਂ ਫਲੀਆਂ। ਕੈਸੀ ਬਣੀ ਗੋਭੀ ਤੇ ਕੈਸੀ ਬਣੀ ਬੜੀਆਂ? ਕੈਸੀ ਬਣੀ ਗੋਭੀ ਤੇ ਕੈਸੀ ਬਣੀ ਬੜੀਆਂ? ਕੈਸੀ ਬਣੀ ਜੀ ਮਟਰ ਦੀਆਂ ਫਲੀਆਂ? ਕੈਸੀ ਬਣੀ ਜੀ ਮਟਰ ਦੀਆਂ ਫਲੀਆਂ? ਕੌੜੀ ਬਣੀ ਗੋਭੀ ਤੇ ਕੌੜੀ ਬਣੀ ਬੜੀਆਂ। ਕੌੜੀ ਬਣੀ ਗੋਭੀ ਤੇ ਕੌੜੀ ਬਣੀ ਬੜੀਆਂ। ਚੱਟ ਪੱਟੀਆਂ ਜੀ ਮਟਰ ਦੀਆਂ ਫਲੀਆਂ। ਚੱਟ ਪੱਟੀਆਂ ਮਟਰ ਦੀਆਂ ਫਲੀਆਂ। ਚੱਟ ਪੱਟੀਆਂ ਮਟਰ ਦੀਆਂ ਫਲੀਆਂ। ਚੱਟ ਪੱਟੀਆਂ ਮਟਰ ਦੀਆਂ ਫਲੀਆਂ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ Rj Punjabi Lokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।